ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਵੀ ਬਈ ਪਾਣੀ ਲਾਈਏ ਵਾਹਣ ਨੂੰ, ਨਹਿਰ ਦੀਆਂ ਵਾਰੀਆਂ ਨੇ, ਲਾਈਏ ਜਾਂ ਨਹੀਂ ਲਾਈਏ। ਤਾਂ ਤੁਹਾਡੇ ਸਾਹਮਣੇ ਰੌਣੀ ਕੀਤੀ ਪਈ ਹੈ ਬਈ। ਇਹਦੇ 'ਚ ਬਈ ਜਿਹੜਾ ਸੁੱਕੀ ਵਾਹੁਣ ਨੂੰ ਕਿਉਂ ਤਰਜੀਹ ਦਿੱਤੀ ਜਾਂਦੀ ਹੈ, ਕਿਉਂਕਿ ਸਾਰਿਆਂ ਨੇ ਮੈਨੂੰ ਲੱਗਦਾ ਤਕਰੀਬਨ ਵਾਹਤੀ। ਮੈਂ ਵੀਰੇ 17-18 ਕਿੱਲਿਆਂ ਦੀ ਖੇਤੀ ਕਰਦਾ ਤੇ ਜਮਾਂ ਵੀ ਸੀਖ ਨੂੰ ਸੁਹਾਇਆ ਵੀ ਨਹੀਂ ਖੇਤ ਦੇ ਵਿੱਚ, ਸਾਰੀ ਹੀ ਵਾਹੀ ਆ। ਆ ਮੇਰਾ ਵਾਹਣ ਆ ਬਾਈ, ਪਹਿਲਾਂ ਤਵੀਆਂ ਦੀ ਲਾਤੀ ਦੂਰ, ਜਿੱਥੇ ਲੱਗਦਾ ਸੀ ਕਹਿਰ ਲਾਤੀ, ਕੁਛ ਵਾਹਣ ਦੇ ਵਿੱਚ ਤੋਤੇ ਲਾਤੇ। ਬਾਕੀ ਮੈਂ ਵੀਡੀਓ ਪਾਉਣਾ ਹੀ ਰਹਿੰਦਾ ਹੁੰਦਾ, ਤੁਹਾਨੂੰ ਪਤਾ ਹੀ ਆ। ਤੇ ਵਾਹ ਕੇ ਚੰਗੀ ਤਰ੍ਹਾਂ ਸੁੱਕੀ ਛੱਡਤੀ ਸੀ। ਪਰਮਾਤਮਾ ਨੇ ਕਿਰਪਾ ਕਰੀ, ਡਲਿਆਂ ਧੁੱਪ ਵੀ ਲੱਗੀ ਹਫਤਾ, ਉਦੋਂ ਬਾਅਦ ਮੀਂਹ ਪੈ ਰਿਹਾ ਹੁਣ ਲਗਾਤਾਰ, ਜਿਹੜਾ ਕਿ ਇੱਕ ਬਹੁਤ ਚੰਗੀ ਗੱਲ ਆ। ਆਹ ਜਿਹੜੀ ਰਹਿੰਦ ਖੂੰਹਦ ਆ ਜੀ, ਇਹ ਗਲ ਜੂਗੀ ਚੰਗੀ ਤਰ੍ਹਾਂ। ਪਰ ਨਾ ਜਿਵੇਂ ਸਾਡਾ ਏਰੀਆ ਮਾਲਵਾ ਏਰੀਆ, ਸਾਨੂੰ ਐ ਲੱਗਦਾ ਵੀ ਜਿਹੜਾ ਨਹਿਰ ਦਾ ਪਾਣੀ ਆ ਨਾ, ਉਹ ਸਾਡੇ ਲਈ ਵਰਦਾਨ ਆ। ਤਾਂ ਖੁੱਲੇ ਵਾਹਣਾਂ ਦੇ ਵਿੱਚ ਅਸੀਂ ਛੱਡੀ ਜਾਂਦੇ ਆ। ਉਹ ਚਾਚੇ ਦਾ ਵਾਹਣ ਆ, ਉਹਨੇ ਵੀ ਛੱਡਤਾ। ਮੈਂ ਜਿੱਥੇ ਵੀਰੇ ਤੋਤੇ ਲਾਏ ਸੀ, ਕਿਉਂਕਿ ਉੱਥੇ ਤੂੜੀ ਆ ਜਿਹੜੀ ਮੈਂ ਉੱਤੋਂ ਉੱਤੋਂ ਬਣਾਈ ਸੀ ਬਸ ਸਿਰਫ ਤਾਂ ਜੋ ਰੇਹ ਆ ਜਿਹੜੀ ਉਹਦੇ ਵਿੱਚ ਰਹੇ, ਉੱਥੇ ਭਰਿਆ। ਬਾਕੀ ਕਿਸੇ ਵਾਹਣ ਦੇ ਵਿੱਚ ਨਹਿਰੀ ਪਾਣੀ ਨਹੀਂ ਲਾਇਆ, ਜਾਂ 2 ਕੁ ਕਿੱਲਿਆਂ 'ਚ ਜੰਤਰ ਬੀਜਿਆ ਸੀ, ਝਿੰਜਣ ਬੀਜਿਆ ਸੀ, ਉੱਥੇ ਲਾਇਆ ਸੀ। ਅਦਰਵਾਈਜ਼ ਖਾਲੀ ਵਾਹਣ ਦੇ ਵਿੱਚ ਪਾਣੀ ਛੱਡਣਾ ਸਰਾਸਰ ਬੇਵਕੂਫੀ ਹੈਗੀ ਆ ਜੀ, ਸਿੱਧੀ ਜਿਹੀ ਗੱਲ ਆ। ਬਾਕੀ ਜਿਹੜੇ ਹਿਸਾਬ ਨਾਲ ਹੁਣ ਮੀਂਹ ਪੈ ਗਏ, ਹੁਣ ਤਾਂ ਜਮਾਂ ਹੀ ਬੇਵਕੂਫੀ ਆ। ਉੱਲੀ ਫੰਗਸ ਤੁਸੀਂ ਆਪਦੇ ਜ਼ਮੀਨ ਦੇ ਵਿੱਚ ਪੈਦਾ ਕਰ ਰਹੇ ਹੋ। ਜੇ ਤਾਂ ਵੀਰੇ ਬਾਸਮਤੀ ਲਾ ਰਹੇ ਹੋ ਤੁਸੀਂ, ਲਾਉਣੀ ਆ, ਤਾਂ ਝੰਡਾ ਰੋਗ ਤੁਹਾਡੇ ਖੇਤ ਦੇ ਵਿੱਚ ਆਊਗਾ, ਫੰਗਸ ਰੋਗ ਤੁਹਾਡੇ ਖੇਤ ਦੇ ਵਿੱਚ ਆਊਗਾ, ਤੁਹਾਡੀ ਬਾਸਮਤੀ ਦੀ ਕੁਆਲਿਟੀ ਨਹੀਂ ਬਣੂਗੀ, ਇਹ ਮੇਰੇ ਤੋਂ ਲਿਖ ਕੇ ਲਗਾ ਲਓ, ਠੀਕ ਹੈ। ਜੇ ਤੁਸੀਂ ਬਾਸਮਤੀ ਆਹ ਵਾਹਣ ਦੇ ਵਿੱਚ ਬੀਜੋਗੇ, ਆਹ ਜਮਾਂ ਖੁਸ਼ਕ ਆ ਜਿਵੇਂ, ਹਨਾ, ਨਾ ਤਾਂ ਇਹਨੂੰ ਵਾਹਿਆ ਕਿਉਂਕਿ ਮੀਂਹ ਪੈ ਗਿਆ, ਨਾ ਇਹਦੇ 'ਚ ਪਾਣੀ ਲੱਗਿਆ ਉਦੋਂ ਬਾਅਦ, ਤਾਂ ਆਹ ਵਾਹਣ ਨਾਲੋਂ, ਭਰੇ ਹੋਏ ਨਾਲੋਂ ਇੱਧਰ ਤੁਹਾਨੂੰ ਝਾੜ ਆ ਜਿਹੜਾ ਉਹ ਵਧੀਆ ਦੇਖਣ ਨੂੰ ਮਿਲੂਗਾ, ਕੁਆਲਿਟੀ ਵੀ ਵਧੀਆ ਦੇਖਣ ਨੂੰ ਮਿਲੂਗੀ। ਤੇ ਬਾਕੀ ਬਈ ਆਪਦੇ ਆਪਦੇ ਦਿਮਾਗ ਹੁੰਦੇ ਆ, ਆਪਦੇ ਆਪਦੇ ਤਜਰਬੇ ਹੁੰਦੇ ਆ। ਐਵੇਂ ਠੰਡੀ ਕਰਨ ਦੇ ਚੱਕਰ ਦੇ ਵਿੱਚ ਫੰਗਸ ਨੂੰ ਪੈਦਾ ਨਾ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਈ, ਵੀਡੀਓ ਪੈਂਦੀਆਂ ਰਹਿਣਗੀਆਂ। ਕਿਸੇ ਵੀ ਟੌਪਿਕ ਦੇ ਉੱਤੇ ਤੁਹਾਨੂੰ ਵੀਡੀਓ ਚਾਹੀਦੀ ਹੋਈ, ਝੋਨੇ ਰਿਲੇਟਡ, ਬਾਸਮਤੀ ਰਿਲੇਟਡ, ਮੈਨੂੰ ਕਮੈਂਟ ਕਰ ਦਿਓ ਵੀਰੇ, ਮੈਂ ਪਾ ਦੂੰਗਾ। Thank you so much ਜੀ।